ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਨਵੀਂ ਤੇ ਬੜੀ ਅਜੀਬ ਕਹਾਣੀ ਲੈ ਕੇ। ਇਹ ਜਿਹੜੇ ਭਰਾ ਨੇ ਕਹਾਣੀ ਦੱਸੀ ਆ, ਉਹਦੇ ਦੋਸਤ ਨਾਲ ਸਾਰਾ ਕੁਝ ਵਾਪਰਦਾ। ਆਜੋ ਕਰਦੇ ਆ ਇਸ ਕਹਾਣੀ ਦੀ ਸ਼ੁਰੂਆਤ। ਉਹ ਬਾਈ ਕਹਿੰਦਾ ਵੀ ਜਦੋਂ ਮੇਰੇ ਦੋਸਤ ਦਾ ਵਿਆਹ ਹੁੰਦਾ ਤਾਂ ਬੜਾ ਗੱਜ ਵੱਜ ਕੇ ਵਿਆਹ ਹੁੰਦਾ, ਕੁੜੀ ਵਾਲੇ ਵਧੀਆ ਗੱਡੀ ਦਿੰਦੇ ਆ ਵਿਆਹ ਦੇ ਵਿੱਚ, ਵਧੀਆ ਗਹਿਣਾ ਗੱਟਾ ਪਾਉਂਦੇ ਆ, ਦੋਵੇਂ ਪਰਿਵਾਰ ਬਹੁਤ ਵਧੀਆ ਸੀਗੇ। ਚਲੋ ਜੀ, ਵਿਆਹ ਤੋਂ ਥੋੜੇ ਕੁ ਦਿਨਾਂ ਬਾਅਦ ਹੀ ਕੁੜੀ ਮੁੰਡੇ ਦਾ ਆਪਸ ਦੇ ਵਿੱਚ ਕਲੇਸ਼ ਹੋਣਾ ਸ਼ੁਰੂ ਹੋ ਜਾਂਦਾ। ਕੁੜੀ ਕੀ ਕਰਦੀ ਆ, ਉਸ ਮੁੰਡੇ ਨਾਲ ਬਹਿ ਕੇ ਰੋਟੀ ਖਾਣੀ ਬੰਦ ਕਰ ਦਿੰਦੀ ਆ, ਉਹਦੇ ਗਲਾਸ 'ਚ ਪਾਣੀ ਪੀਣਾ ਬੰਦ ਕਰ ਦਿੰਦੀ, ਕਿਉਂਕਿ ਤੁਹਾਨੂੰ ਪਤਾ ਕਿ ਦੋਵੇਂ ਜੀ ਇੱਕੋ ਗਲਾਸ 'ਚ ਪਾਣੀ ਪੀ ਲੈਂਦੇ ਆ, ਇੱਕੋ ਭਾਂਡਿਆਂ ਦੇ ਵਿੱਚ ਰੋਟੀ ਖਾ ਲੈਂਦੇ ਆ। ਪਰ ਉਸ ਕੁੜੀ ਨੇ ਕੀ ਕੀਤਾ, ਉਹ ਆਪਦੇ ਘਰ ਵਾਲੇ ਦਾ ਜੂਠਾ ਪਾਣੀ ਵੀ ਨਹੀਂ ਪੀਂਦੀ, ਉਹਦੇ ਨਾਲ ਬਹਿ ਕੇ ਰੋਟੀ ਵੀ ਨਹੀਂ ਖਾਂਦੀ। ਤੇ ਘਰੇ ਮੰਨ ਲਓ ਲੜਾਈ ਝਗੜਾ ਚੱਲਦਾ ਰਹਿੰਦਾ। ਪਰ ਜਦੋਂ ਮੁੰਡੇ ਦੇ ਮਾਂ ਪਿਓ ਆਪਦੀ ਨੂੰਹ ਨੂੰ ਪੁੱਛਦੇ ਵੀ ਕੁੜੀਏ ਕੀ ਗੱਲਬਾਤ ਆ, ਤੁਸੀਂ ਕਿਉਂ ਲੜਦੇ ਹੋ, ਤਾਂ ਉਹ ਕਿਸੇ ਗੱਲ ਦਾ ਜਵਾਬ ਨਹੀਂ ਦਿੰਦੀ। ਉਹ ਇੱਕੋ ਗੱਲ ਕਹਿੰਦੀ, ਤੁਸੀਂ ਆਪਦੇ ਮੁੰਡੇ ਨੂੰ ਪੁੱਛੋ, ਆਪਦੇ ਮੁੰਡੇ ਨੂੰ ਪੁੱਛੋ। ਜਦੋਂ ਮੁੰਡੇ ਨੂੰ ਪੁੱਛਦੇ ਆ, ਮੁੰਡਾ ਕਹਿੰਦਾ ਵੀ ਮੈਨੂੰ ਤਾਂ ਪਤਾ ਨਹੀਂ ਮੇਰੇ ਨਾਲ ਕਿਉਂ ਲੜਦੀ, ਵੀ ਨਿੱਕੀ ਨਿੱਕੀ ਗੱਲ ਤੇ ਮੇਰੇ ਨਾਲ ਲੜਦੀ ਰਹਿੰਦੀ ਹੈ, ਲੜਦੀ ਰਹਿੰਦੀ ਹੈ। ਤਾਂ ਇੱਕ ਦਿਨ ਕੀ ਹੁੰਦਾ ਵੀ ਰਾਤ ਨੂੰ ਦੋਵੇਂ ਜੀ ਪਏ ਹੁੰਦੇ ਆ, ਜਦੋਂ ਉਹ ਮੁੰਡਾ ਇਸ ਕੁੜੀ ਦੇ ਮੰਨ ਲਓ ਨੇੜੇ ਮੂੰਹ ਕਰਕੇ ਗੱਲ ਕਰਦਾ, ਤਾਂ ਇਹ ਕੁੜੀ ਕੀ ਕਰਦੀ ਹੈ, ਉਸ ਮੁੰਡੇ ਦੇ ਮੂੰਹ ਤੇ ਥੱਪੜ ਮਾਰ ਦਿੰਦੀ ਹੈ, ਆਪਦੇ ਘਰ ਵਾਲੇ ਦੇ ਮੂੰਹ ਤੇ ਥੱਪੜ ਮਾਰ ਦਿੰਦੀ ਹੈ। ਥੱਪੜ ਮਾਰਦੀ, ਮੁੰਡਾ ਇਸ ਕੁੜੀ ਦੇ ਥੱਪੜ ਮਾਰ ਦਿੰਦਾ। ਚਲੋ ਜੀ, ਗੱਲ ਵੱਧ ਜਾਂਦੀ ਹੈ, ਰਾਤ ਨੂੰ ਘਰੇ ਖਿਲਾਰਾ ਪੈ ਜਾਂਦਾ। ਅਗਲੇ ਦਿਨ ਤੜਕੇ ਕੀ ਹੁੰਦਾ ਵੀ ਇਹ ਕੁੜੀ ਆਪਦੇ ਮਾਂ ਪਿਓ ਨੂੰ ਫੋਨ ਕਰ ਦਿੰਦੀ ਆ ਵੀ ਮੈਨੂੰ ਆ ਕੇ ਲੈ ਜਾਓ, ਮੈਂ ਇੱਥੇ ਨਹੀਂ ਰਹਿਣਾ। ਮਾਂ ਪਿਓ ਚਲੋ ਆਉਂਦਾ, ਮਾਂ ਪਿਓ ਥੋੜ੍ਹਾ ਜਿਹਾ ਸਿਆਣਾ ਸੀ, ਵਧੀਆ ਸਮਝਦਾਰ ਸੀ, ਉਹ ਕਹਿੰਦੇ ਵੀ ਕੁੜੀਏ ਇਸ ਤਰ੍ਹਾਂ ਘਰ ਉੱਜੜ ਜੂਗਾ, ਵੀ ਤੁਸੀਂ ਦੱਸੋ ਸਹੀ ਤੁਸੀਂ ਲੜੇ ਕਿਹੜੀ ਗੱਲ ਤੋਂ ਆ। ਕੁੜੀ ਫਿਰ ਵੀ ਕੁਛ ਨਹੀਂ ਦੱਸਦੀ, ਕੁੜੀ ਚੁੱਪ ਕਰ ਜਾਂਦੀ ਹੈ। ਤੇ ਉਹ ਮੁੰਡਾ ਕਹਿੰਦਾ ਵੀ ਮੈਂ ਜਦੋਂ ਇਹਦੇ ਨੇੜੇ ਮੂੰਹ ਕਰਕੇ ਗੱਲ ਕੀਤੀ, ਮੈਂ ਕੋਈ ਗੱਲ ਕਰ ਰਿਹਾ ਸੀ, ਇਹਨੇ ਮੇਰੇ ਮੂੰਹ ਤੇ ਥੱਪੜ ਮਾਰਿਆ। ਤਾਂ ਫਿਰ ਉਹ ਕੁੜੀ ਨੂੰ ਪੁੱਛਦੇ ਆ ਵੀ ਤੂੰ ਥੱਪੜ ਕਿਉਂ ਮਾਰਿਆ? ਕੁੜੀ ਕਹਿ ਦਿੰਦੀ ਹੈ ਕਿ ਮੈਂ ਇਹਦੇ ਨਾਲ ਨਹੀਂ ਰਹਿਣਾ, ਮੈਨੂੰ ਇਹ ਬੰਦਾ ਚੰਗਾ ਨਹੀਂ ਲੱਗਦਾ। ਮਾਂ ਪਿਓ ਸਮਝਾਉਂਦਾ ਵੀ ਕੁੜੀਏ ਤੇਰਾ ਵਿਆਹ ਕੀਤਾ, ਲੱਖਾਂ ਰੁਪਈਆ ਲਾਇਆ, ਵੀ ਤੂੰ ਇਹ ਕੀ ਕਮਲ ਮਾਰਨ ਡਈ ਵੀ ਮੈਂ ਇਹਦੇ ਨਾਲ ਨਹੀਂ ਰਹਿਣਾ, ਨਹੀਂ ਰਹਿਣਾ, ਨਹੀਂ ਰਹਿਣਾ। ਚਲੋ ਜੀ, ਇੱਕ ਵਾਰੀ ਉਹ ਮਾਂ ਪਿਓ ਕਹਿੰਦਾ ਵੀ ਅਸੀਂ ਇਹਨੂੰ ਲੈ ਜਾਂਦੇ ਆ, ਵੀ ਕੋਈ ਨਹੀਂ, ਹੁਣ ਇਹ ਗੁੱਸੇ ਦੇ ਵਿੱਚ ਆ, ਵੀ ਹੌਲੀ ਹੌਲੀ ਇਹ ਸਿਆਣੀ ਹੋ ਜਾਊਗੀ। ਜਦੋਂ ਕੁੜੀ ਨੂੰ ਪੇਕੇ ਲੈ ਜਾਂਦੇ ਆ ਤਾਂ ਉੱਥੇ ਮਾਂ ਪਿਓ ਪੁੱਛਦਾ, ਕੁੜੀ ਮਾਂ ਪਿਓ ਕੋਲੇ ਕੋਈ ਗੱਲ ਨਹੀਂ ਕਰਦੀ। ਫਿਰ ਕੁੜੀ ਦੀ ਭਰਜਾਈ ਪੁੱਛਦੀ ਹੈ ਵੀ ਗੱਲ ਕੀ ਹੈ। ਤਾਂ ਜਿਹੜੀ ਗੱਲ ਉਹਨੇ ਆਪਦੀ ਭਰਜਾਈ ਨੂੰ ਦੱਸੀ, ਤੁਸੀਂ ਇਹ ਗੱਲ ਸੁਣ ਕੇ ਬਈ ਬਿਲਕੁਲ ਹੈਰਾਨ ਹੋ ਜਾਓਗੇ ਵੀ ਅੱਛਾ, ਇਸ ਗੱਲ ਤੋਂ ਵੀ ਘਰ ਪੱਟਿਆ ਜਾਂਦਾ। ਉਹ ਕੁੜੀ ਆਪਦੀ ਭਰਜਾਈ ਨੂੰ ਦੱਸਦੀ ਆ ਕਿ ਉਸ ਮੁੰਡੇ ਦੇ ਮੂੰਹ ਚੋਂ ਬਹੁਤ ਜ਼ਿਆਦਾ ਗੰਦੀ ਬਦਬੂ ਆਉਂਦੀ ਆ, ਮੈਂ ਉਹਦੇ ਨਾਲ ਨਹੀਂ ਰਹਿ ਸਕਦੀ, ਮੈਂ ਉਹਦੇ ਨਾਲ ਇੱਕ ਦਿਨ ਵੀ ਨਹੀਂ ਰਹਿ ਸਕਦੀ। ਜੇ ਤੁਸੀਂ ਮੈਨੂੰ ਉੱਥੇ ਭੇਜਿਆ ਤਾਂ ਮੈਂ ਕੁਝ ਖਾ ਕੇ ਮਰ ਜਾਊਂਗੀ, ਕਿਉਂਕਿ ਜਦੋਂ ਮੇਰਾ ਵਿਆਹ ਹੋਇਆ ਸੀਗਾ, ਪਹਿਲੀ ਰਾਤ ਵੀ ਉਹਦੇ ਮੂੰਹ ਚੋਂ ਬਹੁਤ ਗੰਦੀ ਬਦਬੂ ਆਉਂਦੀ ਸੀਗੀ, ਸਮੈਲ ਮਾਰਦਾ ਸੀਗਾ ਉਹ। ਮੈਂ ਸੋਚਿਆ ਵੀ ਸ਼ਾਇਦ ਇਹਨੇ ਕੁਝ ਖਾਧਾ ਪੀਤਾ ਹੋਊ, ਜੇ ਬਰੱਸ਼ ਨਹੀਂ ਕੀਤਾ ਹੋਊਗਾ, ਹਨਾ। ਇਹ ਦੂਜੇ ਦਿਨ ਵੀ ਉਹ ਹਾਲ ਸੀ, ਤੀਜੇ ਦਿਨ ਵੀ ਉਹ ਹਾਲ ਸੀ, ਵੀ ਮੈਨੂੰ ਇਹ ਚੀਜ਼ ਬਰਦਾਸ਼ਤ ਕਰਦੇ ਨੂੰ ਘੱਟੋ ਘੱਟ ਮਹੀਨਾ ਹੋ ਚੱਲਿਆ, ਵੀ ਉਹਦੇ ਮੂੰਹ ਚੋਂ ਸਮੈਲ ਬਹੁਤ ਜ਼ਿਆਦਾ ਆਉਂਦੀ ਆ, ਮੈਂ ਉਹਦੇ ਨਾਲ ਨਹੀਂ ਰਹਿ ਸਕਦੀ। ਜਦੋਂ ਭਰਜਾਈ ਇਹ ਗੱਲ ਸੁਣਦੀ ਆ, ਭਰਜਾਈ ਚਲੋ ਆਪਦੇ ਘਰ ਵਾਲੇ ਨੂੰ ਗੱਲ ਦੱਸਦੀ ਆ, ਘਰ ਵਾਲਾ ਆਪਦੇ ਮਾਂ ਪਿਓ ਕੋਲੇ ਗੱਲ ਕਰਦਾ ਵੀ ਐਂ ਕਰਕੇ ਆਪਣੀ ਕੁੜੀ ਇਹ ਗੱਲ ਕਹਿੰਦੀ ਵੀ ਮੁੰਡੇ ਦੇ ਮੂੰਹ ਚੋਂ ਸਮੈਲ ਆਉਂਦੀ ਆ, ਵੀ ਮੈਂ ਨਹੀਂ ਰਹਿ ਸਕਦੀ।
ਚਲੋ ਜੀ, ਉਸ ਤੋਂ ਬਾਅਦ ਕੁੜੀ ਦਾ ਮਾਂ ਪਿਓ ਕੁੜੀ ਤੇ ਜ਼ੋਰ ਪਾਉਂਦਾ ਵੀ, ਕੁੜੀ ਇੱਕੋ ਗੱਲ ਕਹਿੰਦੀ, ਮੈਂ ਮਰ ਜੂੰਗੀ, ਮੈਂ ਉੱਥੇ ਜਾਣਾ ਨਹੀਂ, ਕਿਉਂਕਿ ਉਹਦੇ ਕੋਲ ਸਮੈਲ ਇੰਨੀ ਜ਼ਿਆਦਾ ਗੰਦੀ ਆਉਂਦੀ ਜੋ ਮੇਰੀ ਬਰਦਾਸ਼ਤ ਦੇ ਵਿੱਚ ਹੈ ਨਹੀਂ ਗੀ। ਉਸ ਤੋਂ ਬਾਅਦ ਕੀ ਹੁੰਦਾ ਵੀ ਕੁੜੀ ਦਾ ਮਾਂ ਪਿਓ ਮੁੰਡੇ ਦੇ ਮਾਂ ਪਿਓ ਨਾਲ ਗੱਲ ਕਰਦਾ, ਭਾਈ ਆਹ ਗੱਲ ਆ ਵੀ ਤੁਹਾਡੇ ਮੁੰਡੇ, ਕੁੜੀ ਕਹਿੰਦੀ ਹੈ ਵੀ ਉਹ ਸਮੈਲ ਬਹੁਤ ਜ਼ਿਆਦਾ ਉਹਦੇ ਮੂੰਹ ਚੋਂ ਆਉਂਦੀ ਹੈ, ਵੀ ਮੈਂ ਉਹਦੇ ਨਾਲ ਨਹੀਂ ਰਹਿ ਸਕਦੀ। ਚਲੋ ਜੀ, ਮੁੰਡੇ ਦੇ ਮਾਂ ਪਿਓ ਨੂੰ ਤਾਂ ਪਤਾ ਹੀ ਸੀ ਵੀ ਉਹਦੇ ਮੂੰਹ ਚੋਂ ਗੰਦੀ ਸਮੈਲ ਆਉਂਦੀ ਹੈ। ਉਸ ਤੋਂ ਬਾਅਦ ਉਸ ਮੁੰਡੇ ਦਾ ਇਲਾਜ ਕਰਾਇਆ ਜਾਂਦਾ। ਉਹਦੇ ਗਲੇ ਦੇ ਵਿੱਚ ਇੱਕ ਸਟੋਨ ਹੁੰਦੀਆਂ ਨੇ ਵਾਈਟ ਜਿਹੇ ਕਲਰ ਦੀਆਂ, ਮੰਨ ਲਓ ਗਲੇ ਦੇ ਵਿੱਚ ਸਟੋਨ ਹੋ ਜਾਂਦੀਆਂ ਨੇ, ਉਹ ਸਟੋਨ ਦਾ ਆਪਰੇਸ਼ਨ ਕਰਾਇਆ ਜਾਂਦਾ। ਉਸ ਤੋਂ ਬਾਅਦ ਕੁਝ ਸਮਾਂ ਸਹੀ ਰਹਿੰਦਾ, ਕੁੜੀ ਆ ਜਾਂਦੀ ਆ। ਉਸ ਤੋਂ ਬਾਅਦ ਉਹੀ ਹਾਲ ਫਿਰ ਹੋ ਜਾਂਦਾ, ਫਿਰ ਉਸ ਮੁੰਡੇ ਦੇ ਮੂੰਹ ਚੋਂ ਬਹੁਤ ਜ਼ਿਆਦਾ ਸਮੈਲ ਆਉਣ ਲੱਗ ਜਾਂਦੀ ਹੈ। ਫਿਰ ਉਹ ਕੁੜੀ ਚਲੀ ਜਾਂਦੀ ਆ। ਫਿਰ ਗੱਲ ਹੋ ਜਾਂਦੀ ਤਲਾਕ ਤੇ, ਤੇ ਹੁਣ ਉਹਨਾਂ ਦਾ ਚੱਲੀ ਜਾਂਦਾ ਬਈ ਕੇਸ। ਹੁਣ ਕੇਸ ਚੱਲੀ ਜਾਂਦਾ, ਕੁੜੀ ਇੱਕੋ ਗੱਲ ਤੇ ਅੜੀ ਆ ਕਿ ਮੈਂ ਤਲਾਕ ਲੈਣਾ, ਜਿੰਨੇ ਸਾਡੇ ਵਿਆਹ ਦਾ ਖਰਚਾ, ਸਾਡਾ ਵਿਆਹ ਦਾ ਖਰਚਾ ਮੋੜ ਦਿਓ, ਮੈਂ ਇਸ ਮੁੰਡੇ ਨਾਲ ਨਹੀਂ ਰਹਿਣਾ। ਚਲੋ ਜੀ, ਹੁਣ ਕੁੜੀ ਦੇ ਮਾਂ ਪਿਓ ਨੂੰ ਵੀ ਕੁੜੀ ਦੀ ਮੰਨਣੀ ਪੈਣੀ ਸੀ, ਜਦੋਂ ਕੁੜੀ ਕਹਿੰਦੀ ਮੈਂ ਮਰ ਜਾਊਂਗੀ ਕੁਝ ਖਾ ਕੇ। ਕੁੜੀ ਨੇ ਇੱਕੋ ਗੱਲ ਕਹਿ ਤੀ ਵੀ ਤੁਸੀਂ ਚਾਰ ਬੰਦੇ ਜਾ ਕੇ ਉਹਦੇ ਕੋਲ ਖੜ੍ਹ ਕੇ ਗੱਲ ਨਹੀਂ ਕਰ ਸਕਦੇ, ਵੀ ਉਸ ਬੰਦੇ ਦੇ ਮੂੰਹ ਚੋਂ ਇੰਨੀ ਕੁ ਜ਼ਿਆਦਾ ਗੰਦੀ ਸਮੈਲ ਆਉਂਦੀ ਹੈ। ਫਿਰ ਮਾਂ ਪਿਓ ਨੇ ਵੀ ਗੱਲ ਸਮਝੀ ਵੀ ਕੁੜੀ ਨੇ ਜ਼ਿੰਦਗੀ ਕੱਟਣੀ ਹੈ, ਹਨਾ, ਵੀ ਬਹੁਤ ਔਖਾ। ਹੁਣ ਮੁੰਡੇ ਵਾਲੇ ਕਹਿੰਦੇ ਵੀ ਜਿਹੜਾ ਸਾਡਾ ਖਰਚਾ ਹੋਇਆ ਸਾਨੂੰ ਇਹ ਮੋੜੋ, ਕੁੜੀ ਵਾਲੇ ਕਹਿੰਦੇ ਜਿਹੜਾ ਸਾਡਾ ਖਰਚਾ ਸਾਨੂੰ ਮੋੜੋ। ਹੁਣ ਕੇਸ ਚੱਲੀ ਜਾਂਦਾ, ਪਤਾ ਨਹੀਂ ਕਦੋਂ ਕਹਿੰਦਾ ਤਲਾਕ ਹੋਣਾ, ਕਦੋਂ ਉਹਨਾਂ ਦੀ ਗੱਲ ਨਿਬੜਨੀ ਹੈ। ਘਰ ਕਿਉਂ ਖਰਾਬ ਹੋ ਗਿਆ? ਮੂੰਹ ਚੋਂ ਸਮੈਲ ਆਉਂਦੀ ਆ ਮੁੰਡੇ ਦੇ। ਪਰ ਇਸ ਗੱਲ ਦੇ ਵਿੱਚ ਕਸੂਰ ਮੁੰਡੇ ਦਾ ਵੀ ਹੈ ਨਹੀਂ, ਕਿਉਂਕਿ ਮੁੰਡੇ ਦਾ ਵੀ ਬੜਾ ਇਲਾਜ ਕਰਾਇਆ ਉਹਨਾਂ ਨੇ, ਮੂੰਹ ਚੋਂ ਸਮੈਲ ਆਉਣੋਂ ਨਹੀਂ ਹਟੀ। ਆਪਰੇਸ਼ਨ ਵੀ ਕਰਾਇਆ ਗਲੇ ਦਾ, ਗਲੇ ਦੇ ਵਿੱਚ ਸਟੋਨ ਸੀ ਕਿ ਉਹ ਵੀ ਕਢਵਾਈਆਂ ਗਈਆਂ, ਪਰ ਉਸ ਤੋਂ ਬਾਅਦ ਵੀ ਉਹੀ ਹਾਲ, ਮੁੰਡੇ ਦੇ ਮੂੰਹ ਚੋਂ ਸਮੈਲ ਆਉਂਦੀ ਰਹੀ। ਬਥੇਰੀਆਂ ਵਿਚਾਰਾ ਲਾਚੀਆਂ ਲੂਚੀਆਂ ਖਾਂਦਾ ਸੀ, ਬਥੇਰੇ ਲੌਂਗ ਲੂੰਗ ਚੱਬਿਆ ਕਰੇ ਉਰਾਂ ਪਰਾਂ, ਪਰ ਕਿੰਨੇ ਕੁ ਬੰਦਾ ਸਾਰੀ ਦਿਹਾੜੀ ਚੱਬੀ ਜਾਵੇ, ਜਦੋਂ ਜਿਹਦੇ ਮੂੰਹ ਚੋਂ ਮਤਲਬ ਸਮੈਲ ਆਉਂਦੀ ਹੋਵੇ ਤਾਂ ਕੋਈ ਹੱਲ ਹੈ ਨਹੀਂ ਗਾ। ਮੁੰਡੇ ਦਾ ਘਰ ਕਿਉਂ ਪੱਟਿਆ ਗਿਆ? ਕਿਉਂਕਿ ਮੂੰਹ ਚੋਂ ਸਮੈਲ ਆਉਂਦੀ ਸੀ। ਇਸ ਕਰਕੇ ਭਰਾਵੋ, ਅੱਜ ਕੱਲ੍ਹ ਜ਼ਮਾਨਾ ਹੁਣ ਪਹਿਲਾਂ ਵਾਲਾ ਨਹੀਂ, ਹੁਣ ਅੱਜ ਕੱਲ੍ਹ ਜ਼ਮਾਨਾ ਬੜਾ ਐਡਵਾਂਸ ਹੋ ਗਿਆ। ਖਾਸ ਕਰਕੇ ਜਦੋਂ ਤੁਹਾਡਾ ਵਿਆਹ ਹੁੰਦਾ, ਵਿਆਹ ਤੋਂ ਬਾਅਦ ਪੂਰੇ ਸਾਫ਼ ਸੁਥਰੇ ਰਿਹਾ ਕਰੋ, ਬਰੱਸ਼ ਬਰੁਸ਼ ਪ੍ਰੋਪਰ ਕਰਿਆ ਕਰੋ, ਕਿਉਂਕਿ ਪਹਿਲਾਂ ਗੱਲਾਂ ਹੋਰ ਸੀ, ਅੱਜ ਕੱਲ੍ਹ ਕੁੜੀਆਂ ਮਾਡਰਨ ਨੇ, ਪੜ੍ਹੀਆਂ ਲਿਖੀਆਂ ਨੇ, ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੀਆਂ। ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਕਰੋ ਭਰਾਵੋ। ਜਿਵੇਂ ਇਸ ਮੁੰਡੇ ਦਾ ਘਰ ਪੱਟਿਆ ਗਿਆ, ਪਰ ਇਸ ਗੱਲ ਦੇ ਵਿੱਚ ਇਸ ਮੁੰਡੇ ਦਾ ਕੋਈ ਕਸੂਰ ਨਹੀਂ ਸੀਗਾ, ਇਹ ਨੈਚੁਰਲੀ ਸੀਗਾ ਕਿ ਉਹਦੀ ਸਮੈਲ ਆਉਂਦੀ ਸੀਗੀ, ਬਹੁਤ ਇਲਾਜ ਵੀ ਕਰਾਏ, ਬਥੇਰੇ ਲੌਂਗ ਲਾਚੀਆਂ ਖਾਂਦਾ ਸੀ, ਪਰ ਨਹੀਂ ਪੇਸ਼ ਜਾਂਦੀ ਸੀ। ਤੁਹਾਨੂੰ ਪਤਾ ਜਿਹੜੀ ਚੀਜ਼ ਨੈਚੁਰਲੀ ਹੋਵੇ ਉਹ ਕਿਵੇਂ ਚੇਂਜ ਹੋ ਜਾਊਗੀ, ਹਨਾ। ਹੁਣ ਵਿਚਾਰਾ ਬਸ ਕਹਿੰਦਾ ਵੀ ਤਰੀਕਾਂ ਪੈਂਦੀਆਂ ਨੇ, ਹੁਣ ਦੇਖੋ ਕੀ ਨਿਬੜਦਾ। ਕੁੜੀ ਵਾਲੇ ਕਹਿੰਦੇ ਵੀ ਸਾਨੂੰ ਪੈਸੇ ਮੋੜ ਦਿਓ, ਮੁੰਡੇ ਵਾਲੇ ਕਿ ਸਾਡਾ ਖਰਚਾ ਹੋਇਆ। ਤੇ ਮੁੰਡਾ ਵਧੀਆ ਜ਼ਮੀਨ ਜਾਇਦਾਦ ਦਾ ਮਾਲਕ ਸੀਗਾ, ਕੁੜੀ ਵਾਲੇ ਤਗੜੇ ਸੀਗੇ। ਪਰ ਕੁੜੀ ਵੀ ਹੁਣ ਸੱਚੀ ਆ, ਉਹ ਕਹਿੰਦੀ ਵੀ ਜਦੋਂ ਚਾਰ ਬੰਦੇ ਦੇ ਕੋਲ ਬਹਿ ਕੇ ਗੱਲ ਨਹੀਂ ਕਰ ਸਕਦੇ, ਮੈਂ ਉਹਦੇ ਨਾਲ ਜ਼ਿੰਦਗੀ ਕੱਟਣੀ ਆ, ਮੈਂ ਕਿਵੇਂ ਰਹਿ ਜਾਂ। ਤੇ ਮੈਨੂੰ ਜਦੋਂ ਬੰਦੇ ਨੇ ਕਹਾਣੀ ਦੱਸੀ, ਮੈਂ ਬੜਾ ਹੈਰਾਨ ਹੋਇਆ ਯਾਰ, ਵੀ ਆਹ ਤਾਂ ਗੱਲ ਹੀ ਪਹਿਲੀ ਵਾਰ ਜ਼ਿੰਦਗੀ 'ਚ ਮੈਂ ਸੁਣੀ ਆ ਵੀ ਮੂੰਹ ਚੋਂ ਸਮੈਲ ਆਉਂਦੀ ਸੀ ਤਾਂ ਤਲਾਕ ਹੋ ਗਿਆ। ਤਾਂ ਭਰਾਵੋ, ਤੁਸੀਂ ਵੀ ਖਿਆਲ ਰੱਖਿਓ, ਸਾਫ਼ ਸਫਾਈ ਦਾ ਖਿਆਲ ਰੱਖਿਆ ਕਰੋ, ਕਿਉਂਕਿ ਪੜ੍ਹੀਆਂ ਲਿਖੀਆਂ ਮਾਡਰਨ ਕੁੜੀਆਂ ਨੇ। ਪਹਿਲਾਂ ਜ਼ਮਾਨੇ ਹੋਰ ਸੀ, ਅੱਜ ਕੱਲ੍ਹ 21ਵੀਂ ਸਦੀ ਚੱਲਦੀ ਹੈ, ਜ਼ਮਾਨਾ ਐਡਵਾਂਸ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਨਵੇਂ ਵਿਆਹੇ ਬੰਦੇ ਸਾਫ਼ ਸੁਥਰੇ ਨਹਾ ਧੋ ਕੇ ਬਰੱਸ਼ ਬਰੁਸ਼ ਪ੍ਰੋਪਰ ਕਰਿਆ ਕਰੋ ਭਰਾਵੋ, ਕਿਤੇ ਮੁੜ ਕੇ ਬੇੜਾ ਹੱਥੋਂ ਨਾ ਖੁੰਝ ਜੇ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।